ਗੱਲ ਕਰਦੇ ਹਾਂ ਜੀ ਪਾਣੀ ਦੀ, ਸਰਦੀਆਂ ਵਿੱਚ ਪਾਣੀ ਦੀ ਘਾਟ, ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ। ਜਿਸ ਤਰ੍ਹਾਂ ਆਪਾਂ ਆਖ ਦਿੰਦੇ ਹਾਂ ਗਰਮੀਆਂ, ਗਰਮੀਆਂ ਵਿੱਚ ਪਾਣੀ ਦੀ ਘਾਟ ਨਹੀਂ ਹੁੰਦੀ, ਕਿਉਂਕਿ ਸਰੀਰ ਲੋੜ ਮੁਤਾਬਕ ਪਾਣੀ ਮੰਗਦਾ ਰਹਿੰਦਾ, ਆਪਾਂ ਪਾਣੀ ਪੀਂਦੇ ਰਹਿੰਦੇ ਹਾਂ। ਅਕਸਰ ਸਿਆਲ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਹੈ, ਜਿੰਨਾ ਆਪਾਂ ਨੂੰ ਪਾਣੀ ਪੀਣਾ ਚਾਹੀਦਾ ਨਹੀਂ ਪੀਤਾ ਜਾਂਦਾ, ਕਿਉਂਕਿ ਪਾਣੀ ਜ਼ਿਆਦਾ ਠੰਡਾ ਹੁੰਦਾ ਵਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸਿਆਲ ਵਿੱਚ ਪਾਣੀ ਜ਼ਿਆਦਾ ਪੀਓ। ਇਸ ਨਾਲ ਕੋਲੈਸਟਰੋਲ ਨਹੀਂ ਬਣਨਗੇ, ਪੇਟ ਦੀ ਸਫਾਈ ਹੋਊਗੀ, ਹਾਜ਼ਮਾ ਠੀਕ ਰਹੂਗਾ। ਜਿਸ ਤਰ੍ਹਾਂ ਆਪਾਂ ਆਖ ਦਿੰਦੇ ਹਾਂ ਖੂਨ ਦਾ ਸੰਘਣਾਪਣ, ਉਹ ਨਹੀਂ ਹੋਊ, ਖੂਨ ਦੀ ਸਫਾਈ ਰਹੂਗੀ, ਕੋਲੈਸਟਰੋਲ ਨਾ ਬਣਨਗੇ ਅਤੇ ਸਾਰੀ ਸਿਹਤ ਠੀਕ ਤੰਦਰੁਸਤ ਰਹੂਗੀ। ਅਕਸਰ ਜਿਹੜੇ ਮੇਰੇ ਵੀਰ ਭਰਾ ਘਰਾਂ ਤੋਂ ਬਾਹਰ ਜਾਂਦੇ ਆ, ਡਿਊਟੀਆਂ ਕਰਦੇ, ਭਾਵੇਂ ਪ੍ਰਾਈਵੇਟ ਆ, ਭਾਵੇਂ ਸਰਕਾਰੀ ਆ, ਜਾਂ ਮਜ਼ਦੂਰੀ ਆ, ਜਾਂ ਸਕੂਲਾਂ ਵਿੱਚ ਬੱਚੇ ਜਾਂਦੇ ਆ, ਪਾਣੀ ਗਰਮ ਕਰਕੇ, ਜਿਸ ਤਰ੍ਹਾਂ ਆਪਣੇ ਘਰਾਂ ਵਿੱਚ ਚੁੱਲ੍ਹੇ ਵਗੈਰਾ ਜੋ ਵੀ ਹੈਗੇ ਆ, ਬਰਤਨਾਂ ਵਿੱਚ ਪਾ ਕੇ ਪਾਣੀ ਗਰਮ ਕਰਨਾ ਚਾਹੀਦਾ। ਜਦੋਂ ਨੋਰਮਲੀ ਗਰਮ ਹੋ ਜੇ, ਫਿਰ ਇਸ ਤਰ੍ਹਾਂ ਜੋ ਵੀ ਆਪਣੇ ਘਰ ਕੋਈ ਬੋਤਲ ਆ ਚੰਗੀ ਕੰਪਨੀ ਦੀ, ਉਹਨੂੰ ਪਹਿਲਾਂ ਧੋ ਕੇ ਗਰਮ ਪਾਣੀ ਨਾਲ, ਨੋਰਮਲੀ ਹੋ ਜੂਗਾ ਟੈਂਪਰੇਚਰ, ਉਹਦੇ ਵਿੱਚ ਪਾਣੀ ਪਾ ਲਓ। 1-2 ਮਿੰਟ ਬਾਅਦ ਉਹਦਾ ਢੱਕਣ ਬੰਦ ਕਰੋ। ਫਿਰ ਜਦੋਂ ਆਪਾਂ ਬੰਦ ਕਰਦੇ ਹਾਂ, ਇੱਕ ਵਾਰੀ ਫਿਰ 1-2 ਮਿੰਟ ਬਾਅਦ ਖੋਲ੍ਹ ਲਓ, ਵਾਧੂ ਭਾਫ ਨਿਕਲ ਜੂਗੀ। ਪਾਣੀ ਜ਼ਿਆਦਾ ਚਿਰ ਗਰਮ ਰਹੂ ਅਤੇ ਪਾਣੀ ਖਰਾਬ ਨਹੀਂ ਹੋਊਗਾ। ਇਸ ਕਰਕੇ ਅਕਸਰ ਮੇਰੀ ਸਾਰਿਆਂ ਨੂੰ ਬੇਨਤੀ ਆ, ਸਿਆਲ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਆ, ਗਰਮੀਆਂ ਵਿੱਚ ਨਹੀਂ ਹੁੰਦੀ, ਸਿਆਲ ਵਿੱਚ ਹੁੰਦੀ ਆ। ਸਿਆਲ ਵਿੱਚ ਪਾਣੀ ਵੱਧ ਤੋਂ ਵੱਧ ਪੀਓ, ਆਪਣੇ ਪਾਣੀ 'ਤੇ ਭਰੋਸਾ ਕਰੋ। ਜਿਸ ਤਰ੍ਹਾਂ ਆਪਾਂ ਬਾਹਰ ਕਿਤੇ ਵੀ ਜਾਂਦੇ ਹਾਂ, ਉਹ ਅਕਸਰ ਜਿਹੜੀਆਂ ਟੈਂਕੀਆਂ ਵਾ ਸਾਂਝੀਆਂ ਜਗ੍ਹਾ 'ਤੇ ਲੱਗੀਆਂ, ਉਹਨਾਂ ਦੀ ਕੋਈ ਸਫਾਈ ਨਹੀਂ ਹੁੰਦੀ। ਅਕਸਰ ਤੁਸੀਂ ਵੇਖ ਲਿਓ, 30-40% ਟੈਂਕੀਆਂ ਦੇ ਢੱਕਣ ਜੋ ਉੱਪਰੋਂ ਟੁੱਟੇ ਹੁੰਦੇ ਆ, ਕਦੀ ਕਿਸੇ ਨੇ ਸਾਫ਼ ਨਹੀਂ ਕੀਤੀਆਂ, ਮੱਖੀ ਮੱਛਰ ਬਣਿਆ ਹੁੰਦਾ ਵਿੱਚ, ਹੋਰ ਵੀ ਕਈ ਚੀਜ਼ਾਂ ਪੈ ਜਾਂਦੀਆਂ ਵਾ, ਟਿੱਡੇ ਟਹਿਣੇ, ਹੋਰ ਕਈ ਜਾਨਵਰ। ਇਸ ਕਰਕੇ ਆਪਣੇ ਪਾਣੀ 'ਤੇ ਭਰੋਸਾ ਕਰੋ ਭਰਾਵੋ, ਬੇਨਤੀ ਆ, ਆਪਣਾ ਪਾਣੀ ਖੜੋ। ਦੂਜੀ ਬੇਨਤੀ ਇਹ ਆ, ਜਿਸ ਤਰ੍ਹਾਂ ਆਪਾਂ ਘਰਾਂ ਵਿੱਚ ਆਹ ਲਾਏ ਆ ਵਾਟਰ ਕੂਲਰ, ਜਿਹਨੂੰ ਆਂਹਦੇ ਪਾਣੀ ਸਾਫ਼ ਕਰਨ ਵਾਲਾ, ਇਹਦੀ TDS 100-150 'ਤੇ ਰੱਖੋ, ਜ਼ਿਆਦਾ ਘੱਟ ਨਾ ਕਰੋ ਮੇਰੇ ਵੀਰ। ਕਈ 25-30 'ਤੇ ਕਰਦੇ, ਉਹ ਨੁਕਸਾਨਮੰਦ ਜੀ। 100-150 'ਤੇ ਰੱਖੋ, 100-150 'ਤੇ ਰੱਖੋ। ਇਹ ਵੀ ਫਾਇਦਾ ਤਾਂ ਹੀ ਆ ਜੇ ਆਪਾਂ ਕੋਠਿਆਂ ਉੱਪਰ ਪਈਆਂ ਟੈਂਕੀਆਂ, ਉਹਨਾਂ ਦੀ ਸਫਾਈ ਟਾਈਮ ਟਾਈਮ ਨਾਲ ਕਰਦੇ ਰਹਿੰਦੇ ਹਾਂ। 3-4 ਮਹੀਨੇ ਪਿੱਛੋਂ, 6 ਮਹੀਨੇ ਪਿੱਛੋਂ ਜਾਂ ਸਾਲ ਪਿੱਛੋਂ ਉਹਦੀ ਸਫਾਈ ਕਰਦੇ ਹਾਂ, ਉਹਨੂੰ ਚੈੱਕ ਕਰਦੇ ਵੇਖ ਕੇ ਢੱਕਣ ਬੰਦ ਆ, ਫਿਰ ਹੀ ਫਾਇਦਾ ਵਾ। ਇਹ ਪਾਣੀ ਵੀ ਤਾਂ ਹੀ ਸਾਫ਼ ਰਹੂ। ਘਰਾਂ ਵਿੱਚ ਫਿਲਟਰ ਭਾਵੇਂ ਪੰਜ ਛੇ ਲਵਾ ਲਓ, ਜਿੰਨਾ ਚਿਰ ਪਾਣੀ ਵਾਲੀਆਂ ਟੈਂਕੀਆਂ ਸਾਫ਼ ਨਹੀਂ ਉੱਪਰਲੀਆਂ ਜਿੱਥੋਂ ਆਉਂਦਾ, ਕੋਈ ਫਾਇਦਾ ਨਹੀਂ। ਇਸ ਕਰਕੇ ਟੈਂਕੀਆਂ ਦੀ ਸਫਾਈ ਵੀ ਬੜੀ ਜ਼ਰੂਰੀ ਆ, ਫਿਰ ਫਿਲਟਰ ਵਧੀਆ ਕੰਮ ਕਰਦਾ ਵਾ, ਫਿਲਟਰ ਤਾਂ ਹੀ ਕਾਮਯਾਬ ਰਹੂਗਾ। ਇਸ ਤਰ੍ਹਾਂ ਦੂਜੀ ਬੇਨਤੀ ਆ ਵੀਰੇ ਜਿਹੜੀ ਤੁਹਾਨੂੰ ਕੀਤੀ ਆ, ਉਹ ਆਹ ਵਾ ਵੀ ਪਾਣੀ ਵੱਧ ਤੋਂ ਵੱਧ ਪੀਓ, ਪਾਣੀ ਆਪਣਾ ਨਾਲ ਖੜੋ, ਬੋਤਲਾਂ ਵਿੱਚ ਪਾ ਕੇ ਲੈ ਜਾਓ ਇਸ ਤਰ੍ਹਾਂ।
ਆਪਣਾ ਗਰਮ ਪਾਣੀ ਕਰ ਲਓ ਥੋੜ੍ਹਾ ਜਿਹਾ ਸਿਆਲ ਵਿੱਚ, ਕੋਸਾ ਜਿਹਾ, ਜ਼ਿਆਦਾ ਗਰਮ ਨਹੀਂ, ਕੋਸਾ। ਜੇ ਤੁਹਾਨੂੰ ਨਹੀਂ ਵੀ ਲੱਗਦਾ ਕੋਸਾ ਹੋਇਆ, ਨੋਰਮਲੀ ਵੀ ਹੈਗਾ ਵਾ, ਤਾਂ ਵੀ ਪੀਓ ਪਾਣੀ। ਆਪਣਾ ਘਰੋਂ ਪਾਣੀ ਲੈ ਜਾਓ। ਜੇ ਤੁਹਾਨੂੰ ਕਿਤੇ ਬਾਹਰ ਭਰੋਸਾ ਵਾ ਚੰਗੀ ਥਾਂ 'ਤੇ, ਉੱਥੋਂ ਵੀ ਪੀ ਸਕਦੇ ਤੁਸੀਂ, ਪੀ ਲਓ। ਇਸ ਤਰ੍ਹਾਂ ਪਾਣੀ ਦੀ ਘਾਟ ਸਿਆਲ ਵਿੱਚ ਹੋ ਜਾਂਦੀ ਆ। ਸਿਆਲ ਵਿੱਚ ਪਾਣੀ ਵੱਧ ਤੋਂ ਵੱਧ ਪੀਓ ਅਤੇ ਬਿਮਾਰੀਆਂ ਤੋਂ ਬਚੇ ਰਵਾਂਗੇ। ਕੋਲੈਸਟਰੋਲ ਜਿਸ ਤਰ੍ਹਾਂ ਆ ਜਾਂਦੇ ਆ, ਬਣ ਗਏ, ਖੂਨ ਦਾ ਸੰਘਣਾਪਣ, ਹੋਰ ਪੇਟ ਦੀਆਂ ਖਰਾਬੀਆਂ, ਉਹ ਸਿਆਲ ਵਿੱਚ ਹੋਰ ਜ਼ਿਆਦੀਆਂ ਹੁੰਦੀਆਂ ਵਾ। ਹਾਰਟ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ। ਹਾਰਟ ਵਾਸਤੇ ਪਾਣੀ ਜ਼ਿਆਦਾ ਪੀਓ, ਆਕਸੀਜਨ ਸਰੀਰ ਵਿੱਚ ਠੀਕ ਰਹੂਗੀ ਅਤੇ ਵਾਧੂ ਤੱਤ ਪਿਸ਼ਾਬ ਜ਼ਰੀਏ ਬਾਹਰ ਨਿਕਲਦੇ ਰਹਿਣਗੇ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ, ਪਾਣੀ ਵੱਧ ਤੋਂ ਵੱਧ ਪੀਓ। ਇਹ ਤੁਸੀਂ ਵੇਖੋ ਕਿਸ ਤਰ੍ਹਾਂ ਪੀਣਾ ਵਾ, ਖਾਣੇ ਤੋਂ ਅੱਧਾ ਘੰਟਾ ਬਾਅਦ ਜਾਂ ਖਾਣੇ ਤੋਂ ਬਾਅਦ ਪੀਣਾ ਵਾ, ਜਿਸ ਤਰ੍ਹਾਂ ਉਹ ਤੁਹਾਡੀ ਮਰਜ਼ੀ ਹੈ, ਜੋ ਵੀ ਤੁਹਾਨੂੰ ਠੀਕ ਲੱਗਦਾ। ਇਸ ਕਰਕੇ ਪਾਣੀ ਵਿੱਚ ਜ਼ਿਆਦਾ ਪੀਓ, ਵਧੀਆ ਰਹੂਗਾ। ਸਿਆਲ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਆ, ਸਿਆਲ ਵਿੱਚ ਪਾਣੀ ਦੀ ਘਾਟ ਨਾ ਹੋਣ ਦਿਓ। ਧੰਨਵਾਦ ਆਪ ਜੀ ਦਾ ਜੀ। ਪਰਮਾਤਮਾ ਭਲਾ ਕਰੇ, ਰੱਬ ਰਾਖਾ।